ਬਹੁਤal ਗੁਰ ਸੇਵੀਐ ਅਹਨੇ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ ਹਉ ਵਸਿ ਫਤ ਖਸਮ ਦੀ ਨੂਰੇ ਅਰਸਾ ਹਉ ਕੁਰਸਾ ਹਉ ਛਟੀਐ ਤੋਦੋ ਡਿਠੇ ਸੱਚੇ ਪਾਤੇ ਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤੇ ਸਾ ਸਿਰ ਸਾਹ ਦਾ ਐ ਸਾਹ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇ ਸਾਹ ਸੱਜਣ ਸੱਚਾ ਪਾਤੇ ਸਾਹ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਹੋ ਸਤਨਾ ਦੀਵਾ ਹੈ ਗੁਰੂ ਸਾਹਿਬ ਜੀ ਗੂਜਰ ਕੀ ਵਾਰ ਮਹੱਲਤੀਜਾਂ ਸਿਕੰਦਰ ਬਿਰਾਹਮ ਕੇ ਵਾਰ ਕੀ ਧੁਨੀ ਗਾਉਣੀ ਇਕ ਓੰਕਾਰ ਸਤ ਗੋਰ ਪ੍ਰਸਾਦ සලෝක මහල්ලාතිජා එහෝ ජගත මමතාමවා ජීවනකි බෙදනාහ ਗੁਰ ਕਾ ਭਾਣ ਜੋ ਚੱਲ ਤਾ ਜੀਵਨ ਪਦਵੀ ਪਾਹੇ ਇਹੋ ਜਗਤ ਮਮਤਾ ਮੂਆ ਜੀਵਨ ਕੇ ਬੇਦ ਨਾ ਹੈ ਗੁਰ ਕੈ ਭਾਣੈ ਜੋ ਚੱਲੈ ਤਾ ਜੀਵਨ ਪਦਵੀ ਪਾਹੇ ਓਏ ਸਦਾ ਸਦਾ ਜਨ ਜੀਵਤੇ ਜੋ ਹਰ ਚਰਣੀ ਚਿੱਤ ਲਾਹੇ ਨਾਨਕ ਨਦਰਿ ਮਨ ਵਸੈ ਗੁਰਮੁਖ ਸਹਜ ਸਮਾਹੇ ਮਹੱਲਾ ਤੀਜੰ ਅੰਦਰ ਸਹਸਾ ਦੁੱਖ ਹੈ ਆਪ ਸਰ ਧੰਧ ਹੈ ਮਾਰ ਦੂਜੇ ਪਾਏ ਸੁੱਤੇ ਕਬਹੇ ਨਾ ਜਾਗਹ ਮਾਇਆ ਮੋਹ ਪਿਆਰ ਨਾਮ ਨਾ ਚੇਤਾ ਸਬਦ ਨਾ ਵਿਚਾਰ ਹੈ ਇਹੋ ਮਨ ਮੁਖ ਕਾ ਆਚਾਰ ਹਰ ਨਾਮ ਨਾ ਪਾਇਆ ਜਨਮ ਬਿਰਥਾ ਗਵਾਇਆ ਨਾਨਕ ਜਾਮ ਮਾਰ ਕਰੇ ਖੁਆਰ ਪਾੜੇ ਆਪਣਾ ਆਪ ਉਪਾਇੋਂ ਨ ਤਦੋ ਹੋਰ ਨਾ ਕੋਈ ਮਤਾ ਮਸੂਰਤ ਆਪ ਕਰ ਜੋ ਕਰੇ ਸੋ ਓਏ ਤਦਹੁ ਆਕਾਸ ਦਾ ਪਾਤਾਲ ਹੈ ਨਾ ਤਰੇ ਲੋਈ ਤਦਹੁ ਆਪੇ ਆਪ ਨਿਰੰਕਾਰ ਹੈ ਨਾ ਉਪਤ ਹੋਏ ਜਿਉ ਤਿਸ ਭਾਵਕ ਤੇਵਾ ਕਰੇ ਤਿਸ ਬਿਨ ਆਵਰ ਨਾ ਕੋਈ ਤਤਹੁ ਆਪੇ ਆਪ ਨਿਰੰਕਾਰ ਹੈ ਨਾ ਓਪਤ ਹੋਏ ਜਿਉ ਤਿਸ ਭਾਵ ਤੇਵਾ ਕਰੇ ਤਿਸ ਬੇਨ ਅਵਰ ਨਾ ਕੋਈ ਵਾਹੇ ਗੁਰੂ ਜੀ ਕਾ ਖਾਲਸਾ ਵਾਹੇ ਗੁਰੂ ਜੀ ਕੀ ਫਤਹੇ ਗੂਜਰੀ ਕੀ ਵਾਰ ਮਹੱਲਾ ਤੀਜਾ ਸਿਕੰਦਰ ਬਿਰਾਹਿਮ ਕੀ ਵਾਰ ਕੀ ਧੁਨੀ ਗਾਉਣੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਮਹੱਲਾ ਤੀਜਾ ਇਹੋ ਜਗਤ ਮਮਤਾ ਮੂਆ ਜੀਵਨ ਕੀ ਬਿਦ ਨਾਹੇ ਗੁਰ ਕੈ ਪਾਣ ਜੋ ਚੱਲੈ ਤਾ ਜੀਵਨ ਪਦਵੀ ਪਾਹੇ